ਰੱਬ ਦਾ ਰੇਡੀਓ ਫਿਲਮ ਤਾਂ ਤੁਹਾਨੂੰ ਸਭ ਨੂੰ ਯਾਦ ਹੀ ਹੋਵੇਗੀ, ਜਿਸ ਦੇ ਵਿੱਚ mandy takhar ਐਂਡ simmi chahal ਦੀ ਜੋੜੀ ਨੂੰ ਬੇਹੱਦ ਪਸੰਦ ਕੀਤਾ ਗਿਆ ਸੀ। ਇਸ ਨਣਦ ਭਰਜਾਈ ਦੀ ਜੋੜੀ ਨੇ ਸਭ ਦਾ ਦਿਲ ਜਿੱਤ ਲਿਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਇਹ ਦੋਵੇਂ ਅਦਾਕਾਰਾਂ ਇੱਕ ਹੋਰ ਪੰਜਾਬੀ ਫਿਲਮ ਦੇ ਵਿੱਚ ਇੱਕ ਲੰਮੇ ਅਰਸੇ ਬਾਅਦ ਇਕੱਠੀਆਂ ਸਕਰੀਨ ਸਪੇਸ ਸ਼ੇਅਰ ਕਰਦੀਆਂ ਨਜ਼ਰ ਆਉਣਗੀਆਂ। Tutt Paini English Ne ਫਿਲਮ ਦੀ ਹਾਲ ਹੀ ਦੇ ਵਿੱਚ ਅਨਾਉਂਸਮੈਂਟ ਕੀਤੀ ਗਈ। ਰੱਬ ਦਾ ਰੇਡੀਓ, ਬੰਬੂਕਾਟ ਤੇ ਦਾਣਾ ਪਾਣੀ ਵਰਗੀਆਂ ਸੁਪਰ ਹਿੱਟ ਫਿਲਮਾਂ ਦੇ ਲੇਖਕ ਜਸ ਗਰੇਵਾਲ ਇਸ ਵਾਰ ਵੀ ਦਰਸ਼ਕਾਂ ਦੇ ਲਈ ਲੈ ਕੇ ਆ ਰਹੇ ਨੇ ਇੱਕ ਅਜਿਹੀ ਕਹਾਣੀ, ਜਿਸ ਵਿੱਚ ਕਾਮੇਡੀ ਦੇ ਨਾਲ ਦਿਲ ਨੂੰ ਛੂਹ ਲੈਣ ਵਾਲੇ ਜਜ਼ਬਾਤ ਵੀ ਸ਼ਾਮਿਲ ਹੋਣਗੇ। ਫਿਲਮ ਦੇ ਵਿੱਚ simmi chahal ਤੇ mandy takhar ਮੁੜ ਇਕੱਠੀਆਂ ਨਜ਼ਰ ਆਉਣਗੀਆਂ, ਜੋ ਕਿ ਪਹਿਲਾਂ ਵੀ ਰੱਬ ਦਾ ਰੇਡੀਓ ਦੇ ਵਿੱਚ ਆਪਣੇ ਕਿਰਦਾਰਾਂ ਦੇ ਨਾਲ ਦਰਸ਼ਕਾਂ ਦਾ ਦਿਲ ਜਿੱਤ ਚੁੱਕੀਆਂ ਨੇ। ਇਹਨਾਂ ਦੇ ਨਾਲ ਸਤਵਿੰਦਰ ਸਿੰਘ ਵੀ ਅਹਿਮ ਭੂਮਿਕਾ ਵਿੱਚ ਦਿਖਾਈ ਦੇਣਗੇ। ਵਰਿੰਦਰ ਸ਼ਰਮਾ ਦੇ ਨਿਰਦੇਸ਼ਨ ਹੇਠ ਬਣੀ ਇਹ ਫਿਲਮ ਕਾਮੇਡੀ ਐਂਡ ਡਰਾਮਾ ਦਾ ਬਿਹਤਰੀਨ ਮਿਕਸਚਰ ਹੋਵੇਗੀ, ਜੋ ਸ਼ੁਰੂ ਤੋਂ ਆਖੀਰ ਤੱਕ ਦਰਸ਼ਕਾਂ ਨੂੰ ਆਪਣੇ ਨਾਲ ਜੋੜ ਕੇ ਰੱਖੇਗੀ। ਦਰਸ਼ਕਾਂ ਨੂੰ ਇਸ ਦੇ ਵਿੱਚ ਐਂਟਰਟੇਨਮੈਂਟ, ਇਮੋਸ਼ਨ ਤੇ ਖੂਬਸੂਰਤ ਪਲਾਂ ਨਾਲ ਭਰਪੂਰ ਇੱਕ ਸ਼ਾਨਦਾਰ ਸਿਨੇਮੈਟਿਕ ਐਕਸਪੀਰੀਅੰਸ ਮਿਲੇਗਾ। ਤੁਸੀਂ ਇਸ ਫਿਲਮ ਲਈ ਕਿੰਨੇ ਐਕਸਾਈਟਿਡ ਹੋ, ਕਮੈਂਟਸ ਕਰਕੇ ਜ਼ਰੂਰ ਦੱਸਿਓ।